ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਗਰਾਉਂ ਦੀ ਸਬਜ਼ੀ ਮੰਡੀ ਦੇ ਵਿੱਚ ਬਾਈ ਬਿੱਟੇ ਕੋਲੇ ਪਹੁੰਚੇ ਆ, ਮੰਗਟ ਟ੍ਰੇਡਿੰਗ ਕੰਪਨੀ ਦੇ ਵਿੱਚ। ਇਹਨਾਂ ਦੇ ਕੋਲੇ ਇਸ ਟਾਈਮ ਆ ਮਾਲ ਦੇਖੋ ਜੀ ਪਿਆ ਵਾ। ਹੋਰ ਬਿੱਟੇ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਆ ਪਹਿਲਾਂ ਮਾਲ ਦਿਖਾ ਦਈਏ ਬਾਈ ਸਾਰਿਆਂ ਨੂੰ ਅੱਜ ਦਾ, ਫੇਰ ਦੱਸਦੇ ਭਾ।
ਸਬਜ਼ੀ ਦਿਖਾਓ ਜੀ।
ਲਓ ਜੀ ਲਓ। ਹੋਰ ਬਾਈ ਸਤਨਾਮ, ਕੀ ਹਾਲ ਆ?
ਸਬਜ਼ੀ ਦਿਖਾਓ ਜੀ, ਮਾਲ ਨਾ ਦਿਖਾਓ ਇਹਨਾਂ ਨੂੰ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਿੱਟੇ ਵੀਰੇ, ਅੱਜ ਸਤਾਈ ਨਵੰਬਰ ਦੇ ਥੋਕ ਦੇ ਭਾਅ ਦੱਸਿਓ ਜੀ।
ਸਾਡੀ ਦੁਕਾਨ ਨੰਬਰ ਪੰਦਰਾਂ ਜੀ, ਮਾਂਗਟ ਟ੍ਰੇਡਿੰਗ ਕੰਪਨੀ, ਸਤਾਈ ਗਿਆਰਾਂ ਪੱਚੀ।
ਹਾਂਜੀ।
ਸ਼ਲਗਮ ਵਿਕਿਆ ਜੀ ਦਸ ਰੁਪਏ ਕਿਲੋ, ਗੋਭੀ ਵਿਕੀ ਆ ਪੰਦਰਾਂ ਤੋਂ ਵੀਹ ਰੁਪਏ ਕਿਲੋ, ਪਾਲਕ ਦਸ ਰੁਪਏ ਕਿਲੋ, ਗਾਜਰ ਅਠਾਰਾਂ ਤੋਂ ਵੀਹ ਰੁਪਏ ਕਿਲੋ, ਮੂਲੀ ਪੰਜ ਤੋਂ ਛੇ ਰੁਪਏ ਕਿਲੋ ਜੀ। ਆਲੂ ਡਾਇਮੰਡ ਦੋ ਸੌ ਕਰਤਾ ਜੀ ਅੱਜ।
ਠੀਕ ਆ ਜੀ।
ਤੇ ਆਪਣਾ ਦੂਜਾ ਏਅਰਟੈਲ ਵੀ ਦੋ ਸੌ ਕਰਤਾ ਜੀ।
ਠੀਕ ਆ ਜੀ।
ਲਸਣ ਪੰਜਾਹ ਤੋਂ ਪਚਵੰਜਾ।
ਠੀਕ ਆ ਜੀ। ਤੇ ਨਵਾਂ ਆਲੂ ਜੀ?
ਗਾਜਰ, ਹਾਂਜੀ।
ਨਵਾਂ ਆਲੂ?
ਨਵਾਂ ਆਲੂ ਵਿਕਿਆ ਜੀ ਛੇ ਸੌ ਰੁਪਏ ਨੈਟ।
ਠੀਕ ਆ ਜੀ। ਤੇ ਪਿਆਜ਼ ਜੀ ਨਵਾਂ?
ਪਿਆਜ਼ ਵੇਚਿਆ ਬਾਰਾਂ ਰੁਪਏ ਕਿਲੋ ਨਵਾਂ ਅੱਜ।
ਪਿਆਜ਼ ਬਾਰਾਂ ਰੁਪਏ ਕਿਲੋ ਨਵਾਂ।
ਨਵਾਂ ਪਿਆਜ਼ ਬਾਰਾਂ ਰੁਪਏ ਕਿਲੋ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਹੋਰ ਕੋਈ ਆਪਣੇ ਕੋਲ ਆਈਟਮ ਸਾਰੀਆਂ ਇਹ ਜੀ? ਲਸਣ?
ਇਹੀ ਆਈਟਮ ਆ ਜੀ। ਤੇ ਇੱਕ ਨਾ ਮੈਂ ਤੁਹਾਨੂੰ ਕਹਿਣਾ ਸੀਗਾ ਜੀ, ਸਾਡਾ ਫਾਰਮ ਆ ਦੋ ਕਿਲੋਮੀਟਰ ਜਗਰਾਉਂ, ਸਿੱਧਮਵੇਟ ਰੋਡ ਤੇ ਪੰਪ, ਬੀਕੇ ਪੰਪ ਦੇ ਬੈਕ ਸਾਈਡ।
ਹਾਂ ਹਾਂਜੀ। ਹਾਂਜੀ।
ਠੀਕ ਆ ਜੀ। ਉੱਥੇ ਸਣੇ ਪੱਤੀ ਗੋਭੀ ਇਹਨੇ ਲੈਣੀ ਦਸ ਰੁਪਏ ਕਿਲੋ ਲਾਵਾਂਗੇ, ਜੇ ਤੜਵਾ ਕੇ ਲੈਣੀ ਹੈ ਲਿਫਾਫੇ 'ਚ ਪੈਕ ਫਿਰ ਪੰਦਰਾਂ ਰੁਪਏ ਕਿਲੋ ਖੁੱਲੀ ਆ ਜੀ।
ਲਓ ਜੀ, ਜਗਰਾਉਂ ਜਗਰਾਉਂ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਕੋਲੋਂ ਜਿੰਨੀ ਮਰਜ਼ੀ ਗੋਭੀ ਲਿਓ।
ਆਲ ਪੰਜਾਬ ਜਿੱਥੋਂ ਮਰਜ਼ੀ ਆ ਜਾਏ, ਬਠਿੰਡੇ ਚਾਹੇ ਜਲੰਧਰ, ਜਿੱਥੋਂ ਮਰਜ਼ੀ ਆ ਜਾਏ।
ਆ ਜਾਓ ਜੀ, ਆ ਜਾਓ, ਗੋਭੀ ਵਾਧੂ ਆ ਜੀ।
ਦਸ ਰੁਪਏ ਕਿਲੋ ਸਣੇ ਪੱਤੀ, ਪੰਦਰਾਂ ਰੁਪਏ।